ਘਰੋਂ ਮੈਂ ਨਿਕਲਦਾ ਨਹੀਂ ਸੀਗਾ, ਮੈਨੂੰ ਇਦਾਂ ਹੋ ਗਿਆ ਵੀ ਮੈਨੂੰ ਪੋਲੀਓ ਹੋ ਗਿਆ। ਦੂਜੇ ਲੋਕ ਭੱਜੇ ਫਿਰਦੇ, ਮੈਂ ਇਦਾਂ ਫਿਰਦਾਗਾ। ਕਹਿੰਦੇ ਵੀ ਚਲੋ ਤੁਹਾਨੂੰ ਵਿਆਹ ਦਿਖਾ ਲੈਂਦੇ ਹਾਂ। ਮੈਂ ਜਦ ਬੱਸ ਸਟੈਂਡ ਉੱਤੇ ਉਤਰਿਆ ਨਾ, ਤਾਂ ਉਸ ਟਾਈਮ ਮੈਨੂੰ ਮਹਿਸੂਸ ਹੋਇਆ ਯਾਰ ਵੀ ਮੈਂ ਕਿੰਨਾ ਚੰਗਾ ਦੂਜਿਆਂ ਨਾਲੋਂ। ਉਹ ਜਿਹੜੇ ਪਏ ਆ, ਉਹਨੇ ਦੋਏ ਲੱਤਾਂ ਖੜੀਆਂ ਕਿਸੇ ਦੀਆਂ, ਇਹਦੀ ਬਾਂਹ ਵੱਢੀ ਹੋਈ ਆ, ਉਹ ਵਿਚਾਰੇ ਭੀਖ ਮੰਗਦੇ ਪਏ ਆ। ਉਹ ਮੈਂ ਮੰਗਦਾ ਤਾਂ ਨਹੀਂ ਕਿਸੇ ਤੋਂ, ਕਮਾਨਾ ਤਾਂ ਹੈਗਾ। ਥਕਾਵਟ ਹੁੰਦੀ ਹੈ ਵੀਰੇ, ਪਰ ਕੀ ਕਰੀਏ, ਘਰ ਦੀਆਂ ਮਜਬੂਰੀਆਂ ਤੇ ਮਿਹਨਤ, ਜਦ ਮਿਹਨਤ ਮੂਹਰੇ ਆ ਜਾਂਦੀ ਹੈ ਨਾ, ਫਿਰ ਥਕਾਵਟ ਥਕੂਵਟ ਸਭ ਭੁੱਲ ਜਾਈਦਾ ਗਾ। ਹੁਣ ਬਾਕੀ ਆਟੋ ਵਾਲੇ ਖੜੇ ਰਹਿੰਦੇ ਆ, ਮੈਨੂੰ ਬਥੇਰੇ ਕਹਿੰਦੇ ਤੂੰ ਕਹਿੰਦੇ ਖੜ ਜਿਆ ਕਰ ਕਦੇ ਵੀ। ਮੈਂ ਨਹੀਂ ਯਾਰ, ਖੜ ਕੇ ਕੀ ਫਾਇਦਾ, ਤੁਸੀਂ ਮੈਂ ਸਾਰੀ ਦਿਹਾੜੀ ਖੜ ਕੇ 20 ਰੁਪਈਏ ਪਿੱਛੇ ਖੜੇ ਰਹਿੰਦੇ ਹੋ, ਉਦੋਂ ਬਿਹਤਰ ਦੋ ਵਾਰੀ ਘੁੰਮੋ, ਉਸ ਤੋਂ ਬਾਅਦ ਤੁਹਾਨੂੰ ਸਵਾਰੀ ਮਿਲ ਜਾਂਦੀ ਹੈ। ਜੋ ਬਣ ਗਿਆ, ਚਾਹੇ 200 ਬਣ ਜੇ, 500 ਬਣ ਜੇ, ਆਪਾਂ ਕਦੇ ਟੈਨਸ਼ਨ ਨਹੀਂ ਲਈ। ਜੋ ਵੀ ਹੈਗਾ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਹੈਗਾ। ਜਿਹੜੇ ਭੀਖ ਮੰਗਦੇ ਆ, ਉਹਨਾਂ ਨੂੰ ਭੀਖ ਮੰਗਣ ਦੀ ਲੋੜ ਨਹੀਂ ਹੈਗੀ। ਮਿਹਨਤ ਕਰੋ ਔਰ ਮਿਹਨਤ ਦੇ ਵਿੱਚ ਹੀ ਸਾਰਾ ਕੁਝ ਹੈਗਾ। ਮੈਂ ਦੇਖੋ, ਮੈਂ ਕਿਸੇ ਤੋਂ ਕੁਝ ਨਹੀਂ ਅੱਜ ਤੱਕ ਲਿਆ, ਚਾਹੇ ਮੇਰੇ ਮਾਂ ਪਿਓ ਤੋਂ ਪੁੱਛ ਲਓ ਜਾ ਕੇ, ਚਾਹੇ ਮੇਰੇ ਚਾਚੇ ਤੋਂ ਪੁੱਛ ਲਓ, ਕਿਸੇ ਤੋਂ ਪੁੱਛ ਲਓ ਜਾ ਕੇ, ਅੱਜ ਤੱਕ ਕਿਸੇ ਤੋਂ ਆਪਾਂ ਕੁਝ ਨਹੀਂ ਲਿਆ। ਜੋ ਵੀ ਕੀਤਾ ਆਪਣੀ ਮਿਹਨਤ ਨਾਲ ਕੀਤਾ, ਜੋ ਵੀ ਲਿਆ ਆਪਣੀ ਮਿਹਨਤ ਨਾਲ ਲਿਆ, ਮਿਹਨਤ ਨਾਲ ਲਿਆ ਗਾ।
ਮਿਹਨਤ ਨਾਲ ਲਿਆ, ਬਿਲਕੁਲ
ਕੋਈ ਵੀ ਅੱਜ ਤੱਕ ਮੈਨੂੰ ਇਹ ਨਹੀਂ ਕਹਿ ਸਕਦਾ ਕਰਮਜੀਤ ਨੇ ਸਾਡੇ ਤੋਂ 1 ਰੁਪਈਆ ਵੀ ਲਿਆ ਹੋਊਗਾ। ਪਹਿਲਾਂ ਮੈਂ ਇਹ ਗੱਲ ਸੋਚਦਾ ਸੀਗਾ ਵੀਰ ਜੀ ਜ਼ਰੂਰ ਵੀ ਯਾਰ ਮੈਂ ਠੀਕ ਹੁੰਦਾ, ਮੇਰੇ ਵੀ ਬੱਚੇ ਹੁੰਦੇ ਜਾਂ ਮੇਰੇ ਘਰ ਵਾਲੀ ਹੁੰਦੀ, ਪਰ ਮੈਂ ਇਹ ਸੋਚਦਾ ਪਿਆ ਯਾਰ ਵੀ ਤੂੰ ਦੇਖ ਕੇ ਇੱਕ ਵਾਰੀ ਦੇਖ ਦੁਨੀਆਂਦਾਰੀ, ਆਪਾਂ ਘੁੰਮਦੇ ਆ, ਉਹ ਵਿੱਚ ਜਿਨ੍ਹਾਂ ਦੇ ਬੱਚੇ ਹੈਗੇ ਆ ਉਹਨਾਂ ਨੂੰ ਸਾਂਭਦੇ ਆ ਕਿਤੇ? ਮਾਂ ਪਿਓ ਨੂੰ ਕੌਣ ਸਾਂਭਦਾ ਪਿਆ ਗਾ? ਮੈਂ ਕਹਿੰਦਾ ਜਾਓ ਮੇਰੇ ਨਾਲ ਚਲੋ, ਮੈਂ ਕਿੰਨੇ ਤੁਹਾਨੂੰ ਬਿਰਧ ਆਸ਼ਰਮ ਦਿਖਾ ਦਿੰਦਾ ਗਾ, ਉਹ ਮਾਂ ਪਿਓ ਉਹਨਾਂ ਦੇ ਉੱਥੇ ਰੁਲਦੇ ਫਿਰਦੇ ਆ। ਮੈਂ ਪਹਿਲੇ ਜਦ ਆਟੋ ਲਿਆ ਸੀ ਤਾਂ ਮੈਂ ਚਲਾਨ ਖਾਤਰ ਨਹੀਂ ਲਿਆ ਸੀ। ਇਹ ਆਟੋ ਲੈਣ ਤੋਂ ਬਾਅਦ ਮੈਂ ਪਹਿਲਾਂ ਇਕੱਲਾ ਚਲਾਇਆ, ਇਹ ਸਿਰਫ ਆਪਣੇ ਆਉਣ ਜਾਣ ਖਾਤਰ ਹੀ ਲਿਆ। ਫੈਕਟਰੀ ਜਾਂਦਾ ਸੀ, ਫੈਕਟਰੀ ਤੋਂ ਆ ਕੇ ਇੱਧਰ ਜਾਂਦਾ ਸੀ, ਸਿਰਫ 2 ਘੰਟੇ ਡੇਲੀ ਚਲਾਉਂਦਾ ਸੀ ਸ਼ਾਮ ਨੂੰ। ਉਸ ਤੋਂ ਬਾਅਦ ਫਿਰ ਮੈਨੂੰ ਮੇਰੇ ਦੋਸਤ ਕਹਿਣ ਲੱਗ ਗਏ, ਕਹਿੰਦੇ ਵੀ ਚੱਲ ਤੂੰ ਜਦ ਲੈ ਹੀ ਲਿਆ ਗਾ, ਫਿਰ ਤੂੰ ਫੈਕਟਰੀ 'ਚ ਕੀ ਕਰਨਾ ਗਾ ਤੂੰ ਇਹੀ ਚਲਾ ਲਾ, ਇਹਦੇ ਵਿੱਚ ਹੀ ਚਲਾ ਕੇ ਆਪਣੀ ਮਿਹਨਤ ਮਜ਼ਦੂਰੀ ਕਰ ਲਾ।
ਜੀ, ਨਮਸਕਾਰ, RMB television ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਯਾਨੀ ਕਿ ਹਰਦੀਪ ਸ਼ੇਰਪੁਰ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਅੱਜ ਤੁਹਾਡੀ ਮੁਲਾਕਾਤ ਇੱਕ ਘੈਂਟ ਸ਼ਖਸ ਨਾਲ ਕਰਾਉਂਗਾ ਮੈਂ। ਇੱਕ ਮੇਰੇ ਸ਼ੇਅਰ ਵੀ ਯਾਦ ਆ ਰਿਹਾ, ਕਹਿੰਦੇ ਬੇਫਿਕਰੇ ਨੇ ਉਹ ਲੋਕ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਤੇ ਅੱਜ ਇੱਕ ਅਜਿਹੇ ਸ਼ਖਸ ਦੀ ਕਹਾਣੀ ਦਿਖਾਊਂਗਾ ਜਿਹੜੇ ਕਿ ਵੀਰ, ਮੈਨੂੰ ਕਹਿਣਾ ਨਹੀਂ ਚਾਹੀਦਾ, ਮੈਂ ਬੜੇ ਭਾਰੀ ਸ਼ਬਦਾਂ ਨਾਲ ਇੱਕ ਗੱਲ ਕਹਿ ਰਿਹਾ ਕਿ ਬਾਈ ਅਪਾਹਿਜ ਨੇ, ਪੋਲੀਓ ਆ ਬਚਪਨ ਤੋਂ, ਚੱਲ ਫਿਰ ਨਹੀਂ ਸਕਦੇ ਪ੍ਰੋਪਰ, ਵਿਸਾਖੀਆਂ ਨਾਲ ਚੱਲਦੇ ਨੇਗੇ, ਪਰ ਹਿੰਮਤ, ਜਜ਼ਬਾ ਜਾਂ ਫਿਰ ਕਹਾਂਗੇ ਲਗਨ ਇੰਨੀ ਕੁ ਜ਼ਿਆਦਾ ਹੈਗੀ ਕਿ ਆਮ ਇਨਸਾਨ ਵੀ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਬਾਈ ਸਾਡੇ ਨਾਲ ਅੱਜ ਕਰਮਜੀਤ ਸਿੰਘ ਜੀ ਹੋਣਗੇ, ਬਾਈ ਨਾਲ ਆਪਾਂ ਗੱਲਬਾਤ ਕਰਾਂਗੇ। ਬਾਈ ਆਟੋ ਰਿਕਸ਼ਾ ਚਲਾਉਂਦੇ ਨੇ, ਮੈਂ ਚਾਹੂੰਗਾ ਸ਼ਾਰਟ ਦਿਖਾ ਦਿਓ ਪਹਿਲਾਂ ਤਾਂ। ਬਾਈ ਆਟੋ ਰਿਕਸ਼ਾ ਚਲਾਉਂਦੇ ਨੇਗੇ, ਇੱਕ ਗੱਲ ਹੁੰਦੀ ਆ, ਕਹਿੰਦੇ ਭਾਈ ਜਦੋਂ ਇੱਕ ਇਨਸਾਨ ਜਦ ਕੋਈ ਸਰੀਰ ਦੇ ਵਿੱਚ ਕੋਈ, ਮੇਰੇ ਵਰਗੇ ਇਨਸਾਨ ਦੇ, ਜਦ ਮੈਂ ਆਪਦੀ ਗੱਲ ਕਰੂੰਗਾ, ਮੇਰੇ ਵਰਗੇ ਇਨਸਾਨ ਦੇ ਜਦੋਂ ਕੋਈ ਥੋੜ੍ਹੀ ਜਿਹੀ ਵੀ ਸੱਟ ਲੱਗ ਜਾਂਦੀ ਆ ਨਾ, ਹਾਰ ਕੇ ਆਪਾਂ ਘਰੇ ਬਹਿ ਜਾਂਦੇ ਆਗੇ ਵੀ ਯਾਰ ਮੇਰੇ ਤਾਂ ਸੱਟ ਵੱਜੀ ਹੁਣ, ਜਾਂ ਫਿਰ ਮੇਰੇ ਤਾਂ ਫਲਾਨੀ ਚੀਜ਼ ਦਰਦ ਕਰ ਰਹੀ ਹੈਗੀ, ਮੇਰੇ ਤੋਂ ਤਾਂ ਹੁਣ ਕੰਮ ਨਹੀਂ ਹੋਣੇ, ਹਿੰਮਤ ਹਾਰ ਕੇ ਢੇਰੀ ਢਾਹ ਕੇ ਘਰੇ ਬਹਿ ਜਾਂਦੇ ਹੈਗੇ। ਪਰ ਇੱਕ ਆ ਵੀ ਵੀਰ ਨੇਗੇ ਜਿਨ੍ਹਾਂ ਨੇ ਹਿੰਮਤ ਹਾਰਨ ਦੀ ਬਜਾਏ ਉਹ ਜਿਹੜੀ ਜ਼ਿੰਦਗੀ ਨੂੰ ਇੱਕ ਨਵੇਂ ਮੋੜ ਤੇ ਲੈ ਚੱਲਣਗੇ। ਬਾਈ ਦਾ ਸਵਾਗਤ ਹੈ। ਬਾਈ ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਿਹਤ ਕਿਵੇਂ ਆ ਜੀ ਪਹਿਲਾਂ ਤਾਂ?
ਬਹੁਤ ਵਧੀਆ ਵੀਰ ਜੀ।
ਵਧੀਆ ਬਾਈ।
ਹਾਂਜੀ ਵੀਰ ਜੀ।
ਵੀਰੇ ਮੈਂ ਇੱਕ ਗੱਲ ਕਹੀ ਆ, ਮੈਂ ਕਿਹਾ ਭਾਈ ਨਾ ਅੱਜ ਕੱਲ੍ਹ ਤਾਂ ਦੌਰ ਇਹੋ ਜਿਹਾ ਚੱਲਦਾ ਗਾ ਜਾਂ ਫਿਰ ਸਮਾਂ ਇਹੋ ਜਿਹਾ ਚੱਲਦਾ ਗਾ, ਮੇਰੇ ਵਰਗੇ ਦੇ ਮਾੜੇ ਜਿਹੇ ਕੋਈ ਸਿਰ ਵੀ ਦਰਦ ਕਰਦਾ ਹੋਵੇ ਨਾ, ਅਸੀਂ ਉਹਦੀ interview ਕੈਂਸਲ ਕਰ ਦਿੰਦੇ ਯਾਰ ਵੀ ਅੱਜ ਨਹੀਂ ਜਾਂਦੇ ਹੈਗੇ ਆਪਾਂ, ਇੱਕ ਦਿਨ ਰੋਕ ਕੇ ਵਗ ਚੱਲਾਂਗੇ, ਇੰਨੀ ਮੰਨ ਲਓ ਜ਼ਿੰਦਗੀ ਤੋਂ ਇੰਨੇ ਨਿਰਾਸ਼ ਹੋਏ ਹੋਏ ਆਂਗੇ।
ਜੀ ਜੀ ਸਰ। ਹਾਂਜੀ ਹਾਂਜੀ ਜੀ ਵੀਰ ਜੀ।
ਤੁਹਾਡੇ ਤਾਂ ਯਾਰ ਮੈਂ ਦੇਖ ਰਿਹਾ ਗਾ ਹੌਸਲਾ ਹੀ ਬੜਾ, ਜਜ਼ਬਾ ਹੀ ਬੜਾ ਗਾ, ਇਹ ਫਿਰ ਇੱਕ ਜਿਹੜੀ ਚਿਹਰੇ ਤੇ ਸਮਾਈਲ ਆ ਗਈ, ਇਹ ਫਿਰ ਬਰਕਰਾਰ ਕਿਵੇਂ ਰੱਖਦੇ ਹੋ?
ਹਾਂਜੀ ਹਾਂਜੀ ਵੀਰ ਜੀ। ਸਰ ਇਹ ਦੇਖੋ, ਉੱਪਰ ਨੂੰ ਵੇਖ ਕੇ ਕਦੇ ਟਾਈਮ ਪਾਸ ਨਹੀਂ ਹੁੰਦਾ। ਜਦ ਵੀ ਟਾਈਮ ਪਾਸ ਕਰਨਾ ਪੈਂਦਾ ਨਾ, ਥੱਲੇ ਨੂੰ ਦੇਖ ਕੇ ਟਾਈਮ ਪਾਸ ਕਰਨਾ ਪੈਂਦਾ ਗਾ।
ਹਾਂ
ਅੱਜ ਤੋਂ ਬਹੁਤ ਟਾਈਮ ਪਹਿਲਾਂ ਦੀ ਤੁਹਾਨੂੰ ਮੈਂ ਗੱਲ ਦੱਸਦਾ ਪਿਆ ਗਾ। ਮੈਨੂੰ ਘਰੋਂ ਮੈਂ ਨਿਕਲਦਾ ਨਹੀਂ ਸੀਗਾ, ਮੈਨੂੰ ਇੱਦਾਂ ਹੋ ਗਿਆ ਵੀ ਮੈਨੂੰ ਪੋਲੀਓ ਹੋ ਗਿਆ, ਮੈਂ ਦੂਜੇ ਲੋਕ ਭੱਜੇ ਫਿਰਦੇ, ਮੈਂ ਇੱਦਾਂ ਫਿਰਦਾ ਗਾ। ਤਾਂ ਮੇਰੇ ਤਾਇਆ ਜੀ ਕਹਿੰਦੇ ਚੱਲ ਘਰ ਬੈਠਾ ਹੀ ਕਰ ਦਿੰਦਾ, ਤੈਨੂੰ ਮੈਂ ਲੁਧਿਆਣੇ ਵਿਆਹ ਵਿਖਾ ਕੇ ਲਿਆਉਣਾ। ਇਹ ਬਹੁਤ ਸੁਣਨ ਵਾਲੀ ਗੱਲ ਹੈ।
ਜੀ,
ਕਹਿੰਦੇ ਵੀ ਚਲੋ ਤੁਹਾਨੂੰ ਵਿਆਹ ਦਿਖਾ ਲੈਂਦੇ ਹਾਂ। ਮੈਂ ਜਦ ਬੱਸ ਸਟੈਂਡ ਉੱਤੇ ਉਤਰਿਆ ਨਾ, ਤਾਂ ਉਸ ਟਾਈਮ ਮੈਨੂੰ ਮਹਿਸੂਸ ਹੋਇਆ ਯਾਰ ਵੀ ਮੈਂ ਕਿੰਨਾ ਚੰਗਾ ਦੂਜਿਆਂ ਨਾਲੋਂ। ਉਹ ਜਿਹੜੇ ਪਏ ਆ, ਉਹਨੇ ਦੋਏ ਲੱਤਾਂ ਖੜੀਆਂ ਕਿਸੇ ਦੀਆਂ, ਇਹਦੀ ਬਾਂਹ ਵੱਢੀ ਹੋਈ ਆ, ਉਹ ਵਿਚਾਰੇ ਭੀਖ ਮੰਗਦੇ ਪਏ ਆ। ਉਹ ਮੈਂ ਮੰਗਦਾ ਤਾਂ ਨਹੀਂ ਕਿਸੇ ਤੋਂ, ਕਮਾਨਾ ਤਾਂ ਹੈਗਾ ਗਾ, ਮੇਰੇ ਕੋਲੇ ਆਪਣਾ ਤਾਂ ਹੈ ਸਾਰਾ ਕੁਝ, ਮੈਨੂੰ ਮੰਗਣ ਦੀ ਜ਼ਰੂਰਤ ਕੀ ਆ।
ਕੀ ਬਾਤ,
ਬਸ ਆਏ ਉਹ ਦਿਨ ਹੈ, ਅੱਜ ਦਾ ਦਿਨ ਆ, ਆਪਾਂ ਕਦੇ ਮੁੜ ਕੇ ਵੇਖਿਆ ਹੀ ਨਹੀਂ ਹੈਗਾ। ਰੱਬ ਦੀ ਕਿਰਪਾ ਨਾਲ ਅੱਗੇ ਹੀ ਅੱਗੇ ਅੱਗੇ ਹੀ ਅੱਗੇ ਵੱਧਦੇ ਗਏ।
ਮੁੜ ਕੇ ਦੇਖੇ
ਪਹਿਲੇ ਸਿਲਾਈ ਦਾ ਕੰਮ ਸ਼ੁਰੂ ਕੀਤਾ, ਪਹਿਲੇ ਸਿਲਾਈ ਸਿੱਖੀ ਬਹੁਤ ਟਾਈਮ, ਸਿਲਾਈ ਦਾ ਕੰਮ ਸਿੱਖਿਆ, ਕੋਟ ਪੈਂਟ ਤੱਕ ਸੀਤਾ।
ਜੀ।
ਜਿਉਂ ਹੌਜ਼ਰੀ ਲਾਈਨ ਦੇ ਵਿੱਚ ਕੰਮ ਕੀਤਾ, ਹੌਜ਼ਰੀ ਲਾਈਨ ਤੋਂ ਕੰਮ ਕਰਨ ਤੋਂ ਬਾਅਦ ਫਿਰ ਤੌਲੀਏ ਫੈਕਟਰੀ 'ਚ ਕੰਮ ਕੀਤਾ, ਉਹਦੇ ਬਾਅਦ ਟੀਚਿੰਗ ਕੀਤੀ।
ਹੂੰ
ਟੀਚਿੰਗ ਕਰਨ ਤੋਂ ਬਾਅਦ ਫਿਰ ਬੂਟ ਕੰਪਨੀ 'ਚ 8 ਸਾਲ ਕੰਮ ਕੀਤਾ, 10 ਸਾਲ ਲਾਏ ਹੋਣੇ ਮੈਂ ਘੱਟੋ ਘੱਟ ਬੂਟ ਕੰਪਨੀ ਦੇ ਵਿੱਚ, ਮਲੇਰਕੋਟਲਾ ਦੇ ਵਿੱਚ।
ਹੂੰ
ਉਸ ਤੋਂ ਬਾਅਦ ਫਿਰ ਮੈਨੂੰ ਲੱਗਿਆ ਵੀ ਨਹੀਂ ਯਾਰ, ਮੈਂ ਰੋਜ਼ ਤੇਲ ਫੂਕਦਾ ਫਿਰਦਾ, ਕਿ ਉਹਨਾਂ ਮੈਂ ਆਪਣਾ ਆਟੋ ਰਿਕਸ਼ਾ ਹੀ ਲੈ ਲਵਾਂ। ਫਿਰ ਮੈਂ ਆਟੋ ਰਿਕਸ਼ਾ ਲਿਆ ਅਤੇ ਆਟੋ ਰਿਕਸ਼ੇ ਦੇ ਵਿੱਚ ਮੈਨੂੰ ਥੋੜ੍ਹਾ ਵਧੀਆ ਬੈਨੀਫਿਟ ਲੱਗਿਆ ਉਹਦੇ ਨਾਲੋਂ, ਬੂਟ ਫੈਕਟਰੀ ਨਾਲੋਂ, ਅਤੇ ਹੁਣ ਮੈਂ ਆਟੋ ਰਿਕਸ਼ਾ ਚਲਾਉਂਦਾ ਪਿਆ।
ਹੁਣ ਆਟੋ ਰਿਕਸ਼ਾ ਕਰਦੇ ਹੋ ਬਾਈ। ਜਿਵੇਂ ਨਾ ਇੱਕ ਗੱਲ ਅਕਸਰ ਇੱਕ ਗੱਲ ਕਹੀ ਜਾਂਦੀ ਹੈਗੀ, ਕਹਿੰਦੇ ਮੰਨ ਲਓ ਚਲੋ ਇਨਸਾਨ ਜਦੋਂ ਮੰਨ ਲਓ ਫਿਜ਼ੀਕਲੀ ਫਿੱਟ ਨਹੀਂ ਹੁੰਦਾ, ਜੇ ਉਹਨੇ ਮੰਨ ਲਓ ਕੋਈ ਨੌਕਰੀ ਵੀ ਲੈਣੀ ਹੋਵੇ ਜਾਂ ਫਿਰ ਕੋਈ ਕੰਮ ਵੀ ਕਰਨਾ ਹੋਵੇ, ਪਹਿਲਾਂ ਉਹਨੂੰ ਉਹ ਤਰੀਕੇ ਨਾਲ ਦੇਖਣਾ ਪੈਂਦਾ ਯਾਰ ਵੀ ਮੈਂ ਇਹ ਚੀਜ਼ ਨੂੰ ਮੈਨੇਜ ਕਰ ਪਾਊਂਗਾ ਜਾਂ ਫਿਰ ਉਹ ਚੀਜ਼ ਨੂੰ ਮੈਂ ਕਰ ਵੀ ਪਾਊਂਗਾ, ਹੰਢਾ ਵੀ ਪਾਊਂਗਾ।
ਹਾਂਜੀ ਜੀ ਸਰ।
ਫਿਰ ਜਦੋਂ ਫਿਰ ਆਟੋ ਚਲਾਉਣਾ, ਹੁਣ ਤੁਸੀਂ ਸੋਚਿਆ ਵੀ ਆਟੋ ਚਲਾਉਣੇ ਆ ਯਾਰ ਆਪਾਂ, ਫਿਰ ਤੁਹਾਡਾ ਇਹ ਖਿਆਲ ਤਾਂ ਆਇਆ ਹੋਊਗਾ ਯਾਰ ਵੀ ਮੈਂ ਹੁਣ ਜਾਇਆ ਕਿਵੇਂ ਕਰੂੰ, ਚੜ੍ਹਿਆ ਕਿਵੇਂ ਕਰੂੰ, ਲੱਤਾਂ ਦਾ ਕੰਮ ਨਹੀਂ ਕਰਦੀਆਂ, ਇਹ ਜੀ ਦਿਮਾਗ 'ਚ ਗੱਲਾਂ ਤਾਂ ਆਈਆਂ ਹੋਣਗੀਆਂ।
ਜੀ ਸਰ। ਜੀ ਸਰ। ਸਰ ਹਾਂਜੀ ਹਾਂਜੀ ਸਰ। ਨਹੀਂ, ਹਾਂ ਆਂਦੀਆਂ ਸਰ, ਇਹ ਪਹਿਲਾਂ ਪਹਿਲਾਂ ਆਈਆਂ ਸੀਗੀਆਂ। ਮੈਂ ਪਹਿਲੇ ਜਦ ਆਟੋ ਲਿਆ ਸੀ ਤਾਂ ਮੈਂ ਚਲਾਨ ਖਾਤਰ ਨਹੀਂ ਲਿਆ ਸੀਗਾ।
ਸਿਰਫ ਮੈਂ ਆਪਣੇ ਆਉਣ ਜਾਣ ਖਾਤਰ ਲਿਆ ਸੀ ਕਿਉਂਕਿ ਮੈਂ ਪਹਿਲਾਂ ਤੋਂ ਉਹਨਾਂ ਨਾਲ, ਪਹਿਲਾਂ ਮੇਰੇ ਕੋਲ ਟਰਾਈਸਾਈਕਲ ਹੁੰਦੀ ਸੀਗੀ, ਕਿ ਉਹ ਪਹਿਲਾਂ ਤੋਂ ਉਹ ਵੀ ਤਿੰਨ ਪਹੀਆਂ ਵਾਲਾ ਹੀ ਚਲਾਉਂਦੇ ਸੀ।
ਹੂੰ
ਫਿਰ ਟਰਾਈਸਾਈਕਲ ਤੋਂ ਬਾਅਦ ਫਿਰ ਮੈंने ਮਿਹਨਤ ਕੀਤੀ ਐਕਟਿਵਾ ਲਈ, ਉਹ ਵੀ ਤਿੰਨ ਪਹੀਆਂ ਨਾਲ ਚੱਲਦੀ ਸੀ।
ਹੂੰ
ਉਹ ਤਿੰਨ ਪਹੀਆਂ ਦੇ ਨਾਲ ਚੱਲਦੇ ਚੱਲਦੇ ਆਪਾਂ ਨੂੰ ਕੋਰਸ ਹੋ ਗਿਆ ਇੱਕ ਤਰ੍ਹਾਂ ਦਾ।
ਹੂੰ ਹੂੰ
ਫਿਰ ਉਸ ਤੋਂ ਬਾਅਦ ਮੈਨੂੰ ਇਹ ਆਟੋ ਲੈਣ ਤੋਂ ਬਾਅਦ ਮੈਂ ਪਹਿਲਾਂ ਇਕੱਲਾ ਚਲਾਇਆ, ਇਹ ਸਿਰਫ ਆਪਣੇ ਆਉਣ ਜਾਣ ਖਾਤਰ ਹੀ ਲਿਆ।
ਹੂੰ
ਫੈਕਟਰੀ ਜਾਂਦਾ ਸੀ, ਫੈਕਟਰੀ ਤੋਂ ਆ ਕੇ ਇੱਧਰ ਜਾਂਦਾ ਸੀ, ਸਿਰਫ 2 ਘੰਟੇ ਡੇਲੀ ਲਈ ਚਲਾਉਂਦਾ ਸੀ।
ਹੂੰ
ਸ਼ਾਮ ਨੂੰ 5 ਵਜੇ ਛੁੱਟੀ ਹੁੰਦੀ ਫੈਕਟਰੀ ਤੋਂ ਬਾਅਦ, ਫੈਕਟਰੀ ਤੋਂ ਬਾਅਦ ਆਟੋ ਰਿਕਸ਼ਾ ਚਲਾਉਂਦਾ ਸੀਗਾ।
ਹੂੰ ਹੂੰ
ਆਟੋ ਦੇ ਵਿੱਚ ਜਦ ਮੈਨੂੰ ਸ਼ਾਮ ਨੂੰ 200 ਬਣ ਜਾਣਾ, ਕਦੇ ਮੇਰਾ 300 ਵੀ ਬਣ ਜਾਣਾ, ਕਦੇ 50 ਰੁਪਏ ਵੀ ਘਰ ਨੂੰ ਲੈ ਕੇ ਚਲੇ ਜਾਂਦੇ, ਕਦੇ ਫ੍ਰੀ ਵੀ ਚਲੇ ਜਾਂਦੇ ਸੀਗੇ। ਉਹ ਜਿੱਦਾਂ ਦੀ ਸਵਾਰੀ ਹੁੰਦੀ ਆ ਉੱਦਾਂ ਦਾ ਚਲੋ ਬਣ ਜਾਂਦਾ ਸੀਗਾ।
ਹੂੰ ਹੂੰ
ਉਸ ਤੋਂ ਬਾਅਦ ਫਿਰ ਮੈਨੂੰ ਮੇਰੇ ਦੋਸਤ ਕਹਿਣ ਲੱਗ ਗਏ, ਕਹਿੰਦੇ ਵੀ ਚੱਲ ਤੂੰ ਜਦ ਲੈ ਹੀ ਲਿਆ ਗਾ, ਫਿਰ ਤੂੰ ਫੈਕਟਰੀ 'ਚ ਕੀ ਕਰਨਾ ਗਾ, ਤੂੰ ਇਹੀ ਚਲਾ ਲਾ, ਇਹਦੇ ਵਿੱਚ ਹੀ ਚਲਾ ਕੇ ਆਪਣੀ ਮਿਹਨਤ ਮਜ਼ਦੂਰੀ ਕਰ ਲਾ।
ਜੀ,
ਹੁਣ ਮੈਂ ਇਸੇ ਤਰ੍ਹਾਂ ਇਹੀ ਆਟੋ ਹੀ ਚਲਾ ਰਿਹਾ ਜੀ।
ਇਹੀ ਚਲਾ ਰਹੇ ਹੋਗੇ ਬਾਈ। ਫਿਰ ਥਕਾਵਟ ਨਹੀਂ ਹੁੰਦੀ?
ਜੀ ਸਰ।
ਕਿਉਂਕਿ ਇੱਕ ਤਾਂ ਫਿਜ਼ੀਕਲੀ ਫਿੱਟ ਨਹੀਂ ਹੈਗੇ, ਫਿਰ ਸਾਰਾ ਦਿਨ ਚਲਾਉਣਾ।
ਥਕਾਵਟ ਤਾਂ ਜੀ ਜੀ ਥਕਾਵਟ, ਜੀ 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 ਥਕਾਵਟ ਹੁੰਦੀ ਹੈ ਵੀਰੇ, ਪਰ ਕੀ ਕਰੀਏ, ਘਰ ਦੀਆਂ ਮਜਬੂਰੀਆਂ ਤੇ ਮਿਹਨਤ, ਜਦ ਮਿਹਨਤ ਮੂਹਰੇ ਆ ਜਾਂਦੀ ਹੈ ਨਾ, ਫਿਰ ਥਕਾਵਟ ਥਕੂਵਟ ਸਭ ਭੁੱਲ ਜਾਈਦਾ ਗਾ। ਹੁਣ ਸਿਰਫ ਥਕਾਵਟ ਦੇਖ ਕੇ ਤਾਂ ਨਹੀਂ ਕੁਛ ਹੁੰਦਾ। ਹੁਣ ਬਾਕੀ ਆਟੋ ਵਾਲੇ ਖੜੇ ਰਹਿੰਦੇ ਆ, ਮੈਨੂੰ ਬਥੇਰੇ ਕਹਿੰਦੇ ਤੂੰ ਕਹਿੰਦੇ ਖੜ ਜਿਆ ਕਰ ਕਦੇ ਵੀ।
ਹਾਂ
ਮੈਂ ਨਹੀਂ ਯਾਰ, ਖੜ ਕੇ ਕੀ ਫਾਇਦਾ, ਤੁਸੀਂ ਮੈਂ ਸਾਰੀ ਦਿਹਾੜੀ ਖੜ ਕੇ 20 ਰੁਪਈਏ ਪਿੱਛੇ ਖੜੇ ਰਹਿੰਦੇ ਹੋ, ਉਦੋਂ ਬਿਹਤਰ ਦੋ ਵਾਰੀ ਘੁੰਮੋ, ਉਸ ਤੋਂ ਬਾਅਦ ਤੁਹਾਨੂੰ ਸਵਾਰੀ ਮਿਲ ਜਾਂਦੀ ਆ।
ਹਾਂ,
ਉਹ ਖੜੇ ਰਹਿ ਜਾਂਦੇ ਆ, ਆਪਾਂ ਘੁੰਮ ਫਿਰ ਕੇ 5 ਵਜੇ ਨੂੰ ਆਪਣਾ ਘਰ ਚਲੇ ਜਾਣਾ ਗਾ।
ਬਿਲਕੁਲ। 5 ਵਜੇ ਤੋਂ।
5 ਵਜੇ ਨੂੰ ਆਪਣਾ ਘਰ ਚਲੇ ਜਾਣਾ, ਜੋ ਬਣ ਗਿਆ, ਚਾਹੇ 200 ਬਣ ਜੇ, 500 ਬਣ ਜੇ, ਆਪਾਂ ਕਦੇ ਟੈਨਸ਼ਨ ਨਹੀਂ ਲਈ। ਜੋ ਵੀ ਹੈਗਾ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਹੈਗਾ।
ਬਿਲਕੁਲ ਬਿਲਕੁਲ ਬਾਈ ਜੀ। ਫਿਰ ਜ਼ਿਆਦਾ ਦੂਰ ਦਾ ਫਿਰ ਗੇੜੇ ਲਾਉਣ ਦਾ ਦਿੱਕਤ ਆਉਂਦੀ ਹੋਊਗੀ?
ਹਾਂਜੀ, ਨਹੀਂ ਕੋਈ ਦਿੱਕਤ ਨਹੀਂ ਆਉਂਦੀ ਵੀਰ ਜੀ ਇਹਦੇ ਵਿੱਚ। ਇਹਦੇ ਵਿੱਚ ਨਾ ਇੱਕ ਤਾਂ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ
ਇਹਦੇ ਵਿੱਚ ਇੱਕ ਵਾਰ ਬੈਠ ਕੇ ਘਰੋਂ ਆ ਗਏ, ਬੈਕ ਵੀ ਆਪੇ ਮੁੜ ਜਾਣਾ, ਕੋਈ ਹੋਰ ਨਹੀਂ ਕਰਨਾ ਹੈਗਾ।
ਹਾਂ, ਬਿਲਕੁਲ।
ਬਾਕੀ ਦੇਖੋ ਜੀ, ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ, ਵਿੱਚ ਬੰਦੇ ਹੈਲਪ ਕਰਨ ਵਾਲੇ ਵੀ ਹੁੰਦੇ ਆ। ਜੇ ਕਦੇ ਲੋੜ ਪੈਂਦੀ ਆ ਤਾਂ ਬੰਦੇ ਹੈਲਪ ਦੀ ਖਾਤਰ ਮੂਹਰੇ ਆਉਂਦੇ ਆ ਵੀ ਯਾਰ ਬੰਦਾ ਇੱਕ ਹੈਂਡੀਕੈਪਟ ਆ ਯਾਰ, ਇਹਦੀ ਮਦਦ ਕਰੋ, ਬੰਦਾ ਕਮਾ ਰਿਹਾ ਯਾਰ, ਕੰਮ ਕਰ ਰਿਹਾ ਗਾ।
ਹੂੰ ਹੂੰ ਹੂੰ
ਵਿੱਚ ਬੰਦੇ ਬਹੁਤ ਵਧੀਆ ਬੰਦੇ ਮਿਲਦੇ, ਵਿੱਚ ਵਿੱਚ ਕਦੇ ਕੋਈ ਹੁੰਦਾ ਕੋਈ ਸੌ ਹਾਂ ਖੁਦਾ ਨਾ ਖਾਸਤਾ ਕੋਈ ਬੰਦਾ ਇੱਦਾਂ ਦਾ ਹੁੰਦਾ ਗਾ ਵੀ ਨਹੀਂ ਵਧੀਆ ਮਿਲਦਾ, ਪਰ ਤਕਰੀਬਨ ਇੰਨੀ ਲਾਈਫ ਦੇ ਵਿੱਚ ਤਕਰੀਬਨ ਬੰਦੇ ਆਪਾਂ ਨੂੰ ਸਾਰੇ ਹੀ ਵਧੀਆ ਮਿਲਦੇ ਆ, ਕੋਆਪਰੇਟ ਕਰਨ ਵਾਲੇ ਮਿਲਦੇ ਆ।
ਕੋਆਪਰੇਟ ਕਰਨ ਲਈ ਮਿਲ।
ਇੱਕ ਵਾਰ ਤਾਂ ਮੇਰਾ ਪੈਂਚਰ ਵੀ ਹੋ ਗਿਆ ਸੀਗਾ, ਉਹਨੇ ਵਿਚਾਰੇ ਨੇ, ਮੁੰਡਿਆਂ ਨੇ ਜਦ ਇੱਟਾਂ ਲੱਭੀਆਂ, ਇੱਟਾਂ ਲੱਭ ਕੇ ਲਾਈਆਂ, ਲਾ ਕੇ ਵਿਚਾਰਿਆਂ ਨੇ ਮੇਰੀ ਸਟਿੱਪਣੀ ਚੇਂਜ ਕਰੀ।
ਹਾਂ,
ਕਹਿੰਦੇ ਲੈ ਕਰਮਜੀਤ, ਤੈਨੂੰ ਕਹਿੰਦੇ ਦਿੱਕਤ ਨਹੀਂ ਪੈਣ ਦੇਵਾਂਗੇ। ਉਹ ਵਿਚਾਰਿਆਂ ਨੇ ਆਪ ਹੀ ਉਹਨਾਂ ਨੇ ਮੇਰੀ ਸਟਿੱਪਣੀ ਚੇਂਜ ਕਰਕੇ, ਆਪ ਹੀ ਸਟਿੱਪਣੀ ਕਸੀ, ਸਾਰਾ ਕੁਝ ਕਰਕੇ ਮੈਨੂੰ ਕਹਿੰਦੇ ਬਸ ਤੂੰ ਬੈਠਾ ਰਹਿ।
ਆਪ ਕਰਿਆ,
ਇੱਦਾਂ ਦਾ ਬੰਦੇ ਬਹੁਤ ਵਧੀਆ ਵਧੀਆ ਮਿਲਦੇ ਵੀਰ ਜੀ।
ਕਿਆ ਬਾਤ। ਫਿਰ ਉਹ ਤਾਂ ਬਈ ਫਿਰ ਦਿਲ ਤਾਂ ਖੁਸ਼ ਹੁੰਦਾ ਹੋਊਗਾ ਯਾਰ ਵੀ ਜੇ ਕੋਈ ਜੇ ਵੀ ਹਰ ਤਰ੍ਹਾਂ ਦੇ ਇਨਸਾਨ ਨੇ, ਹਨਾ।
ਹਾਂ, ਦਿਲ ਤਾਂ ਖੁਸ਼ ਦੇਖੋ ਜੀ ਜੀ ਹਾਂਜੀ ਹਾਂਜੀ, ਦੇਖੋ ਜੇ ਤਾਂ ਵਧੀਆ ਬੰਦੇ ਮਿਲਦੇ ਆ ਤਾਂ ਵਧੀਆ ਨਾਲ ਤਾਂ ਦਿਲ ਖੁਸ਼ ਹੋਊਗਾ ਹੀ, ਉਹ ਬੰਦਿਆਂ ਦੀ ਯਾਦਾਂ ਰਹਿ ਜਾਂਦੀਆਂ ਨੇ।
ਹੂੰ
ਹੁਣ ਇੱਕ ਬੰਦੇ ਨੇ ਮਦਦ ਨਹੀਂ ਕਰਨੀ, ਉਹਨੂੰ ਆਪਾਂ ਘਟੀਆਪਨ 'ਤੇ ਯਾਦ ਕਰਨਾ, ਇੱਕ ਨੂੰ ਵਧੀਆ ਪਨ 'ਤੇ ਯਾਦ ਕਰਨਾ।
ਬਿਲਕੁਲ।
ਉਹ ਦੋ ਬੰਦਿਆਂ ਦੇ ਵਿੱਚ ਫਰਕ ਤਾਂ ਬਹੁਤ ਹੈਗਾ ਗਾ ਨਾ।
ਹੂੰ
ਜੇ ਤੁਸੀਂ ਵਧੀਆ ਬਣ ਕੇ ਰਹੋ ਸਾਡੇ ਵਰਗਿਆਂ ਦੀ ਹੈਲਪ ਕਰੋ ਤਾਂ ਸਾਡੇ ਵਰਗੇ ਵੀ ਕਮਾ ਕੇ ਖਾ ਸਕਦੇ ਆ। ਜਿਹੜੇ ਭੀਖ ਮੰਗਦੇ ਆ, ਉਹਨਾਂ ਨੂੰ ਭੀਖ ਮੰਗਣ ਦੀ ਲੋੜ ਨਹੀਂ ਹੈਗੀ। ਮਿਹਨਤ ਕਰੋ ਔਰ ਮਿਹਨਤ ਦੇ ਵਿੱਚ ਹੀ ਸਾਰਾ ਕੁਝ ਹੈਗਾ। ਜੋ ਕਿਸੇ ਤੋਂ ਕੁਛ ਨਾ ਲਓ, ਕੋਈ ਉਹ ਕਰਨੀ।
ਹੂੰ
ਮੈਂ ਦੇਖੋ, ਮੈਂ ਕਿਸੇ ਤੋਂ ਕੁਛ ਨਹੀਂ ਅੱਜ ਤੱਕ ਲਿਆ, ਚਾਹੇ ਮੇਰੇ ਮਾਂ ਪਿਓ ਤੋਂ ਪੁੱਛ ਲਓ ਜਾ ਕੇ, ਚਾਹੇ ਮੇਰੇ ਚਾਚੇ ਤੋਂ ਪੁੱਛ ਲਓ, ਕਿਸੇ ਤੋਂ ਪੁੱਛ ਲਓ ਜਾ ਕੇ। ਅੱਜ ਤੱਕ ਕਿਸੇ ਤੋਂ ਆਪਾਂ ਕੁਛ ਨਹੀਂ ਲਿਆ। ਜੋ ਵੀ ਕੀਤਾ ਆਪਣੀ ਮਿਹਨਤ ਨਾਲ ਕੀਤਾ, ਜੋ ਵੀ ਲਿਆ ਆਪਣੀ ਮਿਹਨਤ ਨਾਲ ਲਿਆ, ਮਿਹਨਤ ਨਾਲ ਲਿਆ ਗਾ।
ਮਿਹਨਤ ਨਾਲ ਲਿਆ। ਬਿਲਕੁਲ
ਕੋਈ ਵੀ ਅੱਜ ਤੱਕ ਮੈਨੂੰ ਇਹ ਨਹੀਂ ਕਹਿ ਸਕਦਾ ਕਰਮਜੀਤ ਨੇ ਸਾਡੇ ਤੋਂ 1 ਰੁਪਈਆ ਵੀ ਲਿਆ ਹੋਊਗਾ।
ਬਿਲਕੁਲ
ਜੋ ਵੀ ਕਰਿਆ ਆਪਣੀ ਮਿਹਨਤ ਦੇ ਸਦਕੇ ਸਾਰਾ ਕੁਝ ਬਣਾਇਆ ਗਾ ਔਰ ਰੱਬ ਦੇਵੇ ਆਪਾਂ ਨੂੰ, ਦੇਣ ਵਾਲਾ ਉਹ ਦਾਤਾ ਗਾ ਸਭ ਤੋਂ ਵੱਡਾ।
ਬਿਲਕੁਲ ਬਿਲਕੁਲ ਬਾਈ। ਕਰਮਜੀਤ ਬਾਈ, ਇੱਕ ਨਾ ਮੈਂ ਇੱਕ ਚੀਜ਼ ਹੋਰ ਤੁਹਾਨੂੰ ਜ਼ਰੂਰ ਪੁੱਛਣੀ ਚਾਹੂੰਗਾ। ਜਿਵੇਂ ਚਲੋ ਤੁਸੀਂ ਦੱਸਿਆ ਵੀ ਇਹ ਤੇ ਬਹਿ ਜਾਈਦਾਗਾ ਸਾਰਾ ਦਿਨ, ਇਹ ਤੇ ਤੁਸੀਂ ਮਿਹਨਤ ਮਜ਼ਦੂਰੀ ਕਰਦੇ ਹੋਗੇ, ਜਿਹੜੀ ਮਿਹਨਤ ਮਜ਼ਦੂਰੀ ਬਣਦੀ ਹੈਗੀ 5 ਵਜੇ ਨੂੰ ਘਰੇ ਵਗ ਜਾਂਦੇ ਹੋਗੇ।
ਜੀ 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 ਹਾਂਜੀ ਹਾਂਜੀ ਬਾਈ।
ਕਹਿੰਦੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਇੱਕ ਸਮਾਂ ਤਾਂ ਫੁਰਸਤ ਦਾ ਪਲ ਇਹੋ ਜਿਹਾ ਆਉਂਦਾ ਹੀ ਹੈਗਾ, ਜਦੋਂ ਬੰਦਾ ਬੈੱਡ ਤੇ ਜਾ ਕੇ ਬਹਿੰਦਾ, ਸਾਰੀਆਂ ਟੈਨਸ਼ਨਾਂ ਦੂਰ ਕਰਦਾ, ਉਦੋਂ ਫਿਰ ਥੋੜ੍ਹਾ ਜਿਹਾ ਉਹਨੂੰ ਅਹਿਸਾਸ ਹੁੰਦਾ ਯਾਰ ਵੀ ਮੇਰੇ 'ਚ ਵੀ ਇੱਕ ਮੈਨੂੰ ਆਹ ਚੀਜ਼ ਦੀ ਦਿੱਕਤ ਆ ਰਹੀ ਹੈਗੀ ਜਾਂ ਫਿਰ ਆਹ ਚੀਜ਼ ਕਰਕੇ ਮੈਨੂੰ ਪਰੇਸ਼ਾਨੀ ਆ ਰਹੀ ਹੈਗੀ।
ਹਾਂਜੀ ਹਾਂਜੀ ਸਰ।
ਇੱਕ ਟਾਈਮ ਤਾਂ ਆਉਂਦਾ ਹੋਊਗਾ ਫਿਰ ਜਦੋਂ ਸੋਚਦੇ ਹੋਵੋਗੇ ਯਾਰ ਵੀ ਜੇ ਮੈਂ ਸਹੀ ਹੁੰਦਾ ਤਾਂ ਇਸ ਤੋਂ ਵਧੀਆ ਕੁਝ ਕਰਦੇ ਆਪਾਂ।
ਨਹੀਂ ਸਰ, ਨਹੀਂ ਸਰ, ਇਹ ਪਹਿਲਾਂ ਮੈਂ ਇਹ ਗੱਲ ਸੋਚਦਾ ਸੀਗਾ ਵੀਰ ਜੀ ਜ਼ਰੂਰ ਵੀ ਯਾਰ ਮੈਂ ਠੀਕ ਹੁੰਦਾ, ਮੇਰੇ ਵੀ ਬੱਚੇ ਹੁੰਦੇ ਜਾਂ ਮੇਰੇ ਘਰ ਵਾਲੀ ਹੁੰਦੀ। ਪਰ ਮੈਂ ਇਹ ਸੋਚਦਾ ਪਿਆ ਯਾਰ ਵੀ ਤੂੰ ਦੇਖ ਕੇ ਇੱਕ ਵਾਰੀ ਦੇਖ ਦੁਨੀਆਂਦਾਰੀ, ਆਪਾਂ ਘੁੰਮਦੇ ਆ, ਉਹ ਵਿੱਚ ਜਿਨ੍ਹਾਂ ਦੇ ਬੱਚੇ ਹੈਗੇ ਆ ਉਹਨਾਂ ਨੂੰ ਸਾਂਭਦੇ ਆ ਕਿਤੇ? ਮਾਂ ਪਿਓ ਨੂੰ ਕੌਣ ਸਾਂਭਦਾ ਪਿਆ ਗਾ? ਮੈਂ ਕਹਿੰਦਾ ਜਾਓ ਮੇਰੇ ਨਾਲ ਚਲੋ, ਮੈਂ ਕਿੰਨੇ ਤੁਹਾਨੂੰ ਬਿਰਧ ਆਸ਼ਰਮ ਦਿਖਾ ਦਿੰਦਾ ਗਾ। ਉਹ ਮਾਂ ਪਿਓ ਉਹਨਾਂ ਦੇ ਉੱਥੇ ਰੁਲਦੇ ਫਿਰਦੇ ਆ। ਉਹ ਫਿੱਟ ਲਾਹਨਤ ਹੈ ਜੇ ਮਾਂ ਉਹਨਾਂ ਦੇ ਬੱਚਿਆਂ ਦੇ ਹੋਣ ਦੇ ਉੱਤੇ ਵੀ ਜੇ ਤੁਸੀਂ ਆਪਣੇ ਮਾਂ ਪਿਓ ਨੂੰ ਨਹੀਂ ਸਾਂਭ ਸਕਦੇ ਫਿਰ ਕੀ ਫਾਇਦਾ ਤੁਹਾਡਾ ਉਹ ਕਰਨ ਦਾ।
ਹੂੰ
ਇਸ ਕਰਕੇ ਮੈਂ ਸੋਚਦਾ ਯਾਰ ਮੈਂ ਠੀਕ ਆ ਯਾਰ, ਜੋ ਵੀ ਹੈਗਾ ਆਪਾਂ ਸੇਵਾ ਦੇ ਵਿੱਚ ਹੀ ਵਿਸ਼ਵਾਸ ਰੱਖਦੇ ਹਾਂ ਔਰ ਸੇਵਾ ਹੀ ਕਰਨੀ ਚਾਹੁੰਦੇ ਹਾਂ, ਸੇਵਾ ਹੀ ਕਰਨੀ ਚਾਹੁੰਦੇ ਹਾਂ।
ਸੇਵਾ ਹੀ ਕਰਨਾ ਚਾਹੁੰਦਾ। ਬਿਲਕੁਲ।
ਕਿਉਂਕਿ ਇਸ ਦੇ ਵਿੱਚ ਇਹ ਵੀ ਹੈਗਾ ਨਾ ਵੀਰ ਜੀ, ਵਿਆਹ ਦੇ ਵਿੱਚ ਕੋਈ ਇਹੋ ਨਹੀਂ ਹੁੰਦਾ ਵਾ ਜੇ ਫਰਜ਼ ਕਰ ਲਓ ਬੱਚੇ ਲੈ ਕੇ ਨੇ ਸਾਂਭ ਵੀ ਲੈਂਦੇ ਆ, ਹੁਣ ਜਿਹਦੇ ਬੱਚੇ ਹੈਗੇ ਆ ਉਹ ਵੀ ਨਹੀਂ ਸਾਂਭਦੇ ਹੈਗੇ, ਇਹਦੇ ਵਿੱਚ ਕੀ ਫਾਇਦਾ ਉਸ ਵਿੱਚ?
ਹੂੰ ਜੀ,
ਇਸ ਕਰਕੇ ਆਪਾਂ ਇਸ ਪਾਸੇ ਗਏ ਹੀ ਨਹੀਂ ਹੈਗੇ ਪਹਿਲੇ ਦਿਨ ਤੋਂ।
ਮਤਲਬ ਉਹ ਧਿਆਨ ਗਿਆ ਹੀ ਨਹੀਂ ਉਧਰ ਬਾਈ ਕਿਤੇ।
ਹਾਂਜੀ ਹਾਂਜੀ ਹਾਂਜੀ, ਆਪਾਂ ਪਹਿਲਾਂ ਤੋਂ ਹੀ ਸੇਵਾ ਦੇ ਵਿੱਚ ਹੀ ਆਪਣਾ ਧਿਆਨ ਪਹਿਲਾਂ ਤੋਂ ਹੀ।
ਬਿਲਕੁਲ ਬਿਲਕੁਲ ਬਾਈ, ਮੈਨੂੰ ਪਤਾ ਲੱਗਿਆ ਤੁਹਾਡੇ ਕੋਲ ਇਸ ਤੋਂ ਪਹਿਲਾਂ ਤਿੰਨ ਪਹੀਆ ਬਾਈਕ ਵੀ ਹੈਗੀ ਸੀਗੀ ਹੈ, ਦਿੱਲੀ ਵੀ ਜਾਂਦੇ ਰਹੇ ਹੋਗੇ ਬਾਈਕ ਦੇ ਉੱਤੇ।
ਜੀ ਜੀ ਸਰ ਜੀ। ਹਾਂਜੀ ਹਾਂਜੀ ਸਰ, ਮੇਰੇ ਕੋਲੇ ਨਾ ਤੇ ਪਹਿਲੇ ਮੈਂ ਆਪਾਂ ਨੂੰ ਮਿਲੀ ਸੀ ਸਾਈਕਲ ਭਗਵੰਤ ਮਾਨ ਮੰਨੀਓ।
ਹੂੰ
ਉਹਨਾਂ ਨੇ ਨਾ ਇੱਕ ਆਪਾਂ ਨੂੰ ਸਾਈਕਲ ਦਿੱਤੀ, ਉਹ ਬੈਟਰੀ 'ਤੇ ਚੱਲਦੀ ਸੀਗੀ।
ਹੂੰ
ਅਤੇ ਫਿਰ ਇੱਕ ਦਿਨ ਨਾ ਉਹ ਮੈਂ ਪੁਲ ਚੜ੍ਹਾਉਣ ਲੱਗਿਆ ਤਾਂ ਪੁਲ ਨਹੀਂ ਚੜ੍ਹੀ ਉਹ।
ਹੂੰ
ਅਤੇ ਫਿਰ ਮੈਂ ਦਿਮਾਗ ਦੇ ਵਿੱਚ ਆਇਆ, ਮੈਂ ਕਿਹਾ ਯਾਰ ਕਿਉਂ ਨਾ ਇਸ ਨੂੰ ਆਪਾਂ ਵੱਡੇ ਲੈਵਲ 'ਤੇ ਕਰ ਦਈਏ,
ਹੂੰ ਹੂੰ ਪਾਵਰ ਇਨਕਰੀਜ਼ ਕਰਦੀ ਉਹਦੀ, ਵਧਾ ਦਈਏ।
ਪਾਵਰ ਇਹਦੀ ਵਧਾ ਦਈਏ।
ਹੂੰ
ਅਤੇ ਫਿਰ ਮੈਂ ਨਾ ਇੱਕ ਡਿਸਕਵਰ ਮੋਟਰਸਾਈਕਲ ਲਿਆ ਪੁਰਾਣਾ। ਪੁਰਾਣੇ ਮੋਟਰਸਾਈਕਲ ਦੇ ਵਿੱਚ ਉਹਦੇ ਵਿੱਚ ਵੱਡੇ ਟਾਇਰ ਲਾਏ, ਅਲਾਏ ਵੀਲ ਪਾ ਤੇ, ਉੱਦਾਂ ਹੀ ਸਾਰਾ ਕੁਛ ਤਿਆਰ ਕਰਕੇ ਫਿਰ ਵੱਡਾ ਕੰਟਰੋਲਰ ਲਾ ਕੇ ਵੱਡੀ ਮੈਂ ਦਿੱਲੀਓਂ ਮੋਟਰ ਲੈ ਕੇ ਆਇਆ ਜਾ ਕੇ। ਉਸ ਟਾਈਮ ਦੇ ਵਿੱਚ ਦਿੱਲੀ ਤੋਂ ਮੋਟਰ ਪਹਿਲੀ ਵਾਰ ਮੈਂ ਲੈ ਕੇ ਆਇਆ ਸੀਗਾ ਔਰ ਮੈंने ਮੋਟਰਸਾਈਕਲ ਤਿਆਰ ਕੀਤਾ ਸੀਗਾ।
ਕਿਆ
ਉਹ ਦਿੱਲੀ ਤੋਂ ਮੋਟਰ ਲੈ ਆ ਕੇ ਉਹ ਮੋਟਰਸਾਈਕਲ ਤਿਆਰ ਕਰਕੇ ਫਿਰ ਮੈਂ ਉਹ ਚਲਾਇਆ, ਫਿਰ ਲੋਕਾਂ ਨੂੰ ਦਿਖਾਇਆ ਤਾਂ ਮੇਰੇ ਸੁਪਰਵਾਈਜ਼ਰਾਂ ਨੇ ਜਦ ਮੈਂ ਫੈਕਟਰੀ ਲੈ ਕੇ ਗਿਆ ਤਾਂ ਸਾਰਿਆਂ ਨੇ ਬਹੁਤ ਪ੍ਰਸ਼ੰਸਾ ਕੀਤੀ ਉਹ ਚੀਜ਼ ਦੀ।
ਅੱਛਾ ਜੀ, ਕਿਆ
ਕਹਿੰਦੇ ਵੀ ਹਾਂ ਵਾਕਈ ਕਰਮਜੀਤ ਨੇ ਮੋਟਰਸਾਈਕਲ ਆਪ ਤਿਆਰ ਕੀਤਾ। ਉਹ 8 ਕੁਆਂਟਲ ਵਜ਼ਨ ਖਿੱਚਦੀ ਆ ਜੀ ਮੋਟਰ।
8 ਕੁਆਂਟਲ
ਹਾਂਜੀ, 8 ਕੁਆਂਟਲ ਵਜ਼ਨ ਖਿੱਚਦੀ ਆ। ਜਿਵੇਂ ਫਰਜ਼ ਕਰ ਲਓ ਆਪਾਂ ਤਿੰਨ ਬੰਦੇ ਵੀ ਉਹ 'ਤੇ ਬੈਠ ਕੇ ਆਰਾਮਦਾਈ ਨਾਲ ਜਾ ਸਕਦੇ ਹਾਂ।
ਆਰਾਮ ਨਾਲ।
ਹਾਂਜੀ, 45 ਦੀ ਉਸਦੀ ਸਪੀਡ ਸੀਗੀ ਮੋਟਰਸਾਈਕਲ ਦੀ ਔਰ ਉਸਦੀ 8 ਕੁਆਂਟਲ ਦੀ ਉਹ ਸੀਗੀ ਅਤੇ ਐਵਰੇਜ ਸੀਗੀ ਉਸਦੀ 60 ਤੋਂ 70 ਦੀ ਐਵਰੇਜ ਸੀਗੀ।
ਹੂੰ। ਕਿਆ ਬਾਤ,
ਅਤੇ ਉਹ ਆਪਾਂ ਖੁਦ ਆਪਣੇ ਹੱਥੀਂ ਸਾਰਾ ਘਰੇ ਹੀ ਤਿਆਰ ਕੀਤਾ ਸੀਗਾ ਜੀ।
ਘਰੇ ਤਿਆਰ ਕੀਤਾ ਬਾਈ।
ਜੀ ਸਰ, ਜੀ ਸਰ।
ਪੜ੍ਹੇ ਕਿੰਨੇ ਹੋਏ ਆਪਾਂ?
ਪੜ੍ਹਿਆ ਤਾਂ ਸਰ ਮੈਂ ਬਹੁਤ ਘੱਟ ਪੜ੍ਹਿਆ ਹੋਇਆ ਗਾ, ਪਰ ਮੈਨੂੰ ਬਹੁਤ ਅਫਸੋਸ ਆ ਵੀ ਮੈਂ ਜੇ ਪੜ੍ਹਿਆ ਹੁੰਦਾ ਤਾਂ ਮੈਂ ਬਹੁਤ ਕੁਛ ਕਰ ਸਕਦਾ ਸੀਗਾ। ਮੈਂ ਤਾਂ ਅਨਪੜ੍ਹ ਰਹਿ ਗਿਆ, ਮੈਂ ਥੋੜ੍ਹਾ ਗਰੀਬ ਰਹਿ ਗਿਆ, ਨਹੀਂ ਤਾਂ ਮੈਂ ਕਹਿੰਦਾ ਮੈਂ ਐਸੀ ਐਸੀ ਚੀਜ਼ਾਂ ਤਿਆਰ ਕਰ ਸਕਦਾ ਸੀ ਜੋ ਨਾ ਉਹ ਕਰਨੀਆਂ। ਹੁਣ ਟੇਲਰ ਮਾਸਟਰੀ ਦੇ ਵਿੱਚ ਵੀ ਆਪਾਂ ਬਹੁਤ ਟਾਈਮ ਕੰਮ ਕੀਤਾ ਸਰ।
ਬਿਲਕੁਲ ਬਿਲਕੁਲ। ਹੂੰ ਹੂੰ
ਟੇਲਰ ਮਾਸਟਰੀ ਦੇ ਵਿੱਚ ਵੀ ਜੋ ਵੀ ਸੀਗਾ, ਕੰਪਿਊਟਰ ਐਜ ਵੀ ਜੋ ਵੀ ਮਸ਼ੀਨਾਂ ਸੀ ਉਹ ਵੀ ਆਪਾਂ ਚਲਾਈਆਂ।
ਹੂੰ।
ਸਪੋਰਟ ਕਿੰਗ ਦਾ ਨਾਮ ਬਹੁਤ ਵੱਡਾ ਹੈਗਾ ਅੱਜ ਕੱਲ੍ਹ, ਥਾਂ ਥਾਂ 'ਤੇ ਉਹਨਾਂ ਦੇ ਸ਼ੋਰੂਮ ਨੇ।
ਜੀ।
ਸਪੋਰਟ ਕਿੰਗ ਦੇ ਵਿੱਚ ਮੈਂ ਇਕੱਲਾ ਹੀ ਆਲਰਾਊਂਡਰ ਕਾਰੀਗਰ ਸੀਗਾ ਇਕੱਲੇ।
ਇਕੱਲੇ ਹੀ?
ਮੈਨੂੰ ਚਾਹੇ ਉਹ ਪੈਂਟ 'ਚ ਬਿਠਾ ਦਿੰਦੇ ਸੀ, ਚਾਹੇ ਸ਼ਰਟ 'ਚ, ਚਾਹੇ ਟੀ ਸ਼ਰਟ 'ਚ, ਕਿਤੇ ਮਰਜ਼ੀ ਬਿਠਾ ਦਿੰਦੇ ਸੀ, ਮੈਂ ਸਾਰਾ ਹੀ ਉਹ ਕੰਮ ਕਰ ਸਕਦਾ ਸੀਗਾ।
ਕਿਤੇ ਮਰਜ਼ੀ ਸਾਰੇ ਕਰ ਰਹੇ।
ਯਾਨੀ ਕਿ ਜਿਹੜੇ ਉਸ ਦੇ ਵਿੱਚ ਸਪੋਰਟ ਕਿੰਗ ਦੇ ਵਿੱਚ ਕੰਮ ਕਰਦੇ ਸੀ ਨਾ ਬੰਦੇ, ਉਹ ਜੋ ਸ਼ਰਟ ਦੇ ਵਿੱਚ ਕੰਮ ਕਰਦਾ ਉਹ ਸ਼ਰਟ 'ਚ ਹੀ ਕੰਮ ਕਰ ਸਕਦਾ ਸੀ, ਜੋ ਪੈਂਟ 'ਚ ਕੰਮ ਕਰ ਸਕਦਾ ਉਹ ਪੈਂਟ 'ਚ ਹੀ ਕਰ ਸਕਦਾ ਸੀ।
ਹੂੰ ਹੂੰ।
ਯਾਨੀ ਕਿ ਪਰਮਾਤਮਾ ਨੇ ਆਪਣੇ ਸਾਡੇ ਗੁਰੂਆਂ ਨੇ ਮੈਨੂੰ ਇੰਨੀ ਕੁ ਨੌਲੇਜ ਦਿੱਤੀ ਹੈ ਸਿਲਾਈ ਦੀ, ਕੋਟ ਪੈਂਟ ਤੱਕ ਦੀ ਨੌਲੇਜ ਦਿੱਤੀ ਅਤੇ ਉਹ ਆਪਾਂ ਨੂੰ ਬਹੁਤ ਵਧੀਆ ਸਪੋਰਟ ਕਿੰਗ ਕੀ, ਗ੍ਰੇਟ ਵੇ ਕੀ, ਲੁਧਿਆਣੇ ਦੀ ਮੈਂ ਕਹਿੰਦਾ ਮੈਂ ਬਹੁਤ ਹੌਜਰੀਆਂ ਦੇ ਵਿੱਚ ਕੰਮ ਕੀਤਾ। ਉਸ ਤੋਂ ਬਾਅਦ ਫਿਰ ਮੈਨੂੰ ਥੋੜ੍ਹਾ ਜਿਹਾ ਬੈਠਣ ਕਰਕੇ ਸਰੀਰ ਭਾਰੀ ਹੋ ਗਿਆ, ਫਿਰ ਮੈਂ ਹੌਜਰੀ ਲੈਣ ਦਾ ਕੰਮ ਛੱਡਤਾ ਸੀਗਾ।
ਹਾਂ।
ਉਸ ਤੋਂ ਬਾਅਦ ਫਿਰ ਮੈਂ ਪਿੰਡ ਹੀ ਆ ਗਿਆ, ਕਹਿੰਦੇ ਵੀ ਨਹੀਂ ਇੱਥੇ ਪਿੰਡ ਹੀ ਕੰਮ ਕਰ ਲਾ ਜੋ ਵੀ ਕਰਨਾ।
ਹੂੰ।
ਉਸ ਤੋਂ ਬਾਅਦ ਫਿਰ ਮੈਨੂੰ ਸੈਂਟਰ 'ਚ ਕੰਮ ਕਰਨ ਦਾ ਮੌਕਾ ਮਿਲਿਆ ਬਤੌਰ ਟੀਚਰ।
ਕਿਆ ਬਾਤ।
ਮੋਦੀ ਦਾ ਸੈਂਟਰ ਸੀਗਾ ਖੇੜੇ ਪਿੰਡ ਦੇ ਵਿੱਚ।
ਹੂੰ।
ਬਹੁਤ ਪਰਮਾਤਮਾ ਦੀ ਮਿਹਰ ਔਰ ਸਦਕਾ ਕਰਕੇ 500 ਕੁੜੀ ਨੂੰ ਆਪਾਂ 600 ਕੁੜੀ ਨੂੰ ਕੰਮ ਸਿਖਾਇਆ ਸਿਲਾਈ ਦਾ। ਅੱਜ ਹਾਂਜੀ ਸਿਖਾਇਆ।
ਤੁਸੀਂ ਸਿਖਾਇਆ ਬਾਈ?
ਅੱਜ ਵੀ ਜੋ ਵੀ ਮੇਰੇ ਤੋਂ ਕੁੜੀਆਂ ਮੇਰੇ ਤੋਂ ਕੰਮ ਸਿੱਖ ਕੇ ਗਈਆਂ ਨੇ, ਮੈਨੂੰ ਉੱਥੇ ਕਰਮਜੀਤ ਸਰ ਦੇ ਨਾਂ ਨਾਲ ਜਾਣਦੇ ਸਾਰੇ।
ਕਿਆ ਬਾਤ, ਕਿਆ ਬਾਤ।
ਕਰਮਜੀਤ ਸਰ, ਕਰਮਜੀਤ ਸਰ, ਬਸ ਆਹੀ ਨਾਮ ਮੇਰਾ ਫੇਮਸ ਆ। ਪੱਖੋਵਾਲ ਇੱਧਰ ਸਾਰੇ ਆਪਣੇ ਸਪਾਰ ਤੋਂ ਲੈ ਕੇ ਪੱਖੋਵਾਲ ਇੱਧਰ ਜਿੱਤਵਾਲ ਤੱਕ ਬਹੁਤ ਦੂਰ ਦੂਰ ਤੱਕ ਮੇਰੇ ਕੋਲ ਕੁੜੀਆਂ ਕੰਮ ਸਿੱਖਣ ਆਉਂਦੀਆਂ ਸੀਗੀਆਂ।
ਹਾਂ ਹਾਂ। ਬਿਲਕੁਲ ਬਿਲਕੁਲ। ਕਰਮਜੀਤ ਬਾਈ, ਫਿਰ ਸੋਚ ਕੀ ਆ ਅੱਗੇ? ਕਿਉਂਕਿ ਇਹ ਜਿਵੇਂ ਜਿਹੜੀ ਆਹ ਚੀਜ਼ ਹੈਗੀ, ਚਲੋ ਆਪਾਂ ਰਿਕਸ਼ਾ ਚਲੋ ਹੁਣ ਚਲਾ ਰਹੇ ਹੋਗੇ, ਕਹਿੰਦੇ ਕਹਿੰਦੇ ਜ਼ਿੰਦਗੀ 'ਚ ਕਹਿੰਦੇ ਇੱਕ ਇੱਕ ਪੜਾਅ ਇਹੋ ਜਿਹਾ ਵੀ ਆਉਂਦਾ ਗਾ ਜਦੋਂ ਸਰੀਰ ਮਤਲਬ ਸਾਥ ਛੱਡਦਾ ਜਾਂਦਾ ਗਾ ਜਾਂ ਫਿਰ ਬਿਰਧ ਹੋ ਜਾਂਦਾ ਗਾ।
ਸੋਚ ਤਾਂ
ਫਿਰ ਕੀ ਸੋਚ ਆ ਗਈ ਅੱਗੇ ਜਾ ਕੇ, ਫਿਰ ਇਨ ਫਿਊਚਰ ਕੀ ਕਰਨਾ ਹੈ?
ਸੋਚ ਤਾਂ ਦੇਖੋ ਜੀ, ਮੈਂ ਸਿਲਾਈ ਮਸ਼ੀਨ ਹਜੇ ਤੱਕ ਆਪਣੀ ਰੱਖੀ ਪਈ ਆ। ਮੈਨੂੰ ਬਹੁਤ ਨੇ ਕਿਹਾ, ਕਹਿੰਦੇ ਵੇਚ ਦੇ, ਮੈਂ ਨਹੀਂ, ਸਿਲਾਈ ਮਸ਼ੀਨ ਨਹੀਂ ਵੇਚਣੀ ਹੈਗੀ ਮੈਨੇ।
ਹੂੰ
ਬਸ ਜਿਸ ਦਿਨ ਵੀ ਮੈਨੂੰ ਲੱਗਿਆ ਵੀ ਹਾਂ ਹੁਣ ਮੇਰਾ ਜਵਾਬ ਦੇ ਗਿਆ ਸਾਰਾ ਕੰਮ।
ਹਾਂ,
ਉਸ ਦਿਨ ਹੀ ਬਸ ਕਿਸੇ ਗੁਰੂ ਘਰ ਦੇ ਵਿੱਚ ਬੈਠ ਕੇ, ਜਾਂ ਗੁਰੂ ਘਰ ਹੋਵੇ ਜਾਂ ਕੋਈ ਮੰਦਿਰ ਹੋਵੇ, ਕੋਈ ਵੀ ਹੋਵੇ, ਬਸ ਉੱਥੇ ਮਸ਼ੀਨ ਰੱਖਿਆ ਕਰਾਂਗੇ, ਉਹਨਾਂ ਦੇ ਕੱਪੜੇ ਸੀਆ ਕਰਾਂਗੇ ਔਰ ਸੇਵਾ ਕਰਿਆ ਕਰਾਂਗੇ।
ਕੱਲੀ ਸੇਵਾ ਕਰ।
ਸੇਵਾ ਹੀ ਕਰਨੀ ਆ, ਕੋਈ ਪੈਸਾ ਨਹੀਂ ਕਿਸੇ ਤੋਂ ਲੈਣਾ, ਕੋਈ ਹੋਰ ਨਹੀਂ ਲੈਣਾ। ਜਾਂ ਜਿਵੇਂ ਸਾਡੇ ਕੋਈ ਵੀ ਅਨਾਥ ਆਲੇ ਨੇ ਜਾਂ ਬਿਰਧ ਆਸ਼ਰਮ ਦੇ ਵਿੱਚ ਨੇ, ਉਹਨਾਂ ਦੇ ਕੱਪੜੇ ਲੀੜੇ ਆਪਾਂ ਫ੍ਰੀ ਸੀਆ ਕਰਾਂਗੇ, ਉੱਥੇ ਹੀ ਉਹਨਾਂ ਦੀ ਸੇਵਾ ਕਰਿਆ ਕਰਾਂਗੇ ਬਸ।
ਹੂੰ, ਕਿਆ ਬਾਤ ਹੈ, ਬਹੁਤ ਚੰਗੀ ਸੋਚ ਲੈ ਕੇ ਚੱਲੇ ਹੋ।
ਬਸ ਜਿੰਨਾ ਚਿਰ ਮੇਰੇ ਮਾਂ ਪਿਓ ਬੈਠੇ ਆ, ਓਨਾ ਚਿਰ ਮੈਂ ਆਪਣੇ ਮਾਂ ਪਿਓ ਦੀ ਸੇਵਾ ਕਰਾਂਗਾ। ਉਸ ਤੋਂ ਬਾਅਦ ਬਸ ਆਪਾਂ ਇਹੀ ਆਪਣੀ ਇੰਡੀ ਲਈ ਸੋਚ ਇਹੀ ਆ ਵੀ ਆਪਾਂ ਸੇਵਾ ਹੀ ਕਰਨੀ ਆ, ਚਾਹੇ ਰਾੜਾ ਸਾਹਿਬ ਬਹਿ ਕੇ ਸੇਵਾ ਕਰ ਲਈਏ, ਚਾਹੇ ਭਾਂਡੇ ਹੀ ਮਾਂਜਣੇ ਪੈ ਜਾਣੇ ਮੈਨੂੰ ਗੁਰੂ ਘਰ ਦੇ, ਪਰ ਆਪਾਂ ਸੇਵਾ ਹੀ ਕਰਨੀ ਆ।
ਸੇਵਾ ਹੀ ਕਰ। ਕਿਆ ਬਾਤ,
ਬਸ ਜੋ ਮੇਰਾ ਪਿਛਲਾ ਮੈਂ ਸੋਚਦਾ ਵੀ ਜੋ ਪਿੱਛੇ ਮੈਂ ਮਾੜਾ ਕਰਮ ਕੀਤਾ, ਚਾਹੇ ਜੋ ਵੀ ਚਾਹੇ ਨਹੀਂ ਕੀਤਾ, ਵੀ ਗਾਹਾਂ ਨੂੰ ਮੈਨੂੰ ਪਰਮਾਤਮਾ ਕੋਈ ਇੱਦਾਂ ਦੀ ਉਹ ਨਾ ਹੋਵੇ।
ਕੋਈ ਇਹੋ ਜਿਹਾ ਬਿਲਕੁਲ ਬਿਲਕੁਲ, ਬਹੁਤ ਚੰਗਾ ਲੱਗਿਆ ਬਾਈ ਗੱਲਬਾਤ ਕਰਕੇ। ਮੈਂ ਚਾਹੂੰਗਾ ਕਿ ਜਾਂਦੇ ਜਾਂਦੇ ਕੋਈ ਆਪਣਾ ਫੋਨ ਨੰਬਰ ਬੋਲਣਾ ਚਾਹੋਗੇ, ਕਿਉਂਕਿ ਕਈ ਸ਼ਖਸ ਹੁੰਦੇ ਨੇ ਮਦਦ ਕਰਦੇ ਹੁੰਦੇ ਨੇ ਜਾਂ ਫਿਰ ਕਿਸੇ ਤਰ੍ਹਾਂ ਦੀ ਸਹਾਇਤਾ ਦੇਣੀ ਚਾਹੁੰਦੇ ਹੋਣਗੇ, ਆਪਣਾ ਫੋਨ ਨੰਬਰ ਦੱਸਣਾ ਚਾਹੋਗੇ?
ਜੀ। ਨਹੀਂ ਦੇਖੋ ਵੀਰ ਜੀ, ਸਹਾਇਤਾ ਦੀ ਤਾਂ ਤਕਰੀਬਨ ਆਪਾਂ ਕਦੇ ਕਿਸੇ ਤੋਂ ਵੀ ਕੋਈ ਉਹ ਨਹੀਂ ਰੱਖੀ ਹੈਗੀ, ਪਰ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਇਹ ਕਰਨਾ ਚਾਹੂੰਗਾ, ਜੋ ਮੇਰੀ ਵੀਡੀਓ ਦੇਖਦੇ ਆ, ਕੰਮ ਕਰੋ, ਕੰਮ ਦੇ ਵਿੱਚ ਹੀ ਸਾਰਾ ਕੁਛ ਸਭ।
ਜੀ।
ਜੋ ਮਿਹਨਤ ਕਰੋਗੇ ਤੁਸੀਂ, ਚਾਹੇ ਬਾਹਰ ਕਰਕੇ ਕਰ ਲਓ, ਚਾਹੇ ਇੱਧਰ ਕਰੋ, ਮਿਹਨਤ ਕਰੋਗੇ ਤਾਂ ਮਿਹਨਤ ਦੇ ਵਿੱਚ ਹੀ ਸਾਰਾ ਕੁਛ ਹੈਗਾ।
ਹੂੰ, ਹਾਂ, ਕਿਆ ਬਾਤ ਹੈ।
ਜਦ ਮੈਂ ਹੈਂਡੀਕੈਪਟ ਹੋ ਕੇ ਮਿਹਨਤ ਕਰਦਾਗਾ, ਤੁਸੀਂ ਚੰਗੇ ਭਲੇ ਹੋ ਕੇ ਕਿਉਂ ਨਹੀਂ ਮਿਹਨਤ ਕਰ ਸਕਦੇ?
ਹੂੰ,
ਤੁਸੀਂ ਮਿਹਨਤ ਕਰੋ, ਕਿਸੇ ਨੂੰ ਲੁੱਟੋ ਨਾ, ਖੋਹੋ ਨਾ, ਨਸ਼ੇ ਪੱਤੇ 'ਚ ਨਾ ਕਰੋ, ਔਰ ਮਿਹਨਤ ਕਰਕੇ ਹੀ ਕਿਰਤ ਕਰੋ ਆਪਣੀ।
ਬਿਲਕੁਲ
ਮੈਂ ਦੇਖੋ, ਮੈਨੂੰ ਇਹ ਵੀਰ ਵੀ ਕਹਿੰਦੇ ਆ ਵੀ ਜੇ ਤੈਨੂੰ ਕੋਈ ਮਦਦ ਦੀ ਲੋੜ ਆ, ਪਰ ਮੈਂ ਕਿਸੇ ਤੋਂ ਕੋਈ ਮਦਦ ਨਹੀਂ ਲੈਣਾ ਚਾਹੁੰਦਾ। ਪਰਮਾਤਮਾ ਤੋਂ ਲਓ ਜੋ ਪਰਮਾਤਮਾ ਦੇ ਕੇ ਆਪਾਂ ਤੋਂ ਮੰਗੇ ਨਾ, ਜੋ ਦੇਵੇ ਪਰਮਾਤਮਾ ਹੀ ਦੇਵੇ ਆਪਾਂ ਨੂੰ, ਕਿਸੇ ਤੋਂ ਕੋਈ ਲੈਣ ਦੀ ਲੋੜ ਨਾ ਪਵੇ।
ਬਿਲਕੁਲ ਬਿਲਕੁਲ
ਜੇ ਆ ਭਾਈ ਨੇ ਵੀ ਕਿਸੇ ਨੇ ਦੇਤਾ ਨਾ, ਉਹਨੇ ਕੱਲ੍ਹ ਨੂੰ ਸੁਣਾ ਹੀ ਦੇਣਾਗਾ, ਕਿਸੇ ਨੂੰ ਸੁਣਾਉਣ ਦਾ ਮੌਕਾ ਹੀ ਨਾ ਦਿਓ।
ਜੀ ਜੀ, ਬਿਲਕੁਲ।
ਜੋ ਵੀ ਆਪਣੀ ਮਿਹਨਤ ਦੇ ਵਿੱਚ ਹੀ ਵਿਸ਼ਵਾਸ ਰੱਖੋ।
ਬਹੁਤ ਬਹੁਤ ਧੰਨਵਾਦ, ਬਹੁਤ ਚੰਗਾ ਲੱਗਿਆ ਗੱਲਬਾਤ ਕਰਕੇ, ਸ਼ੁਕਰੀਆ।
ਧੰਨਵਾਦ ਵੀਰ, ਸਤਿ ਸ਼੍ਰੀ ਅਕਾਲ ਵੀਰ ਜੀ।
ਸੋ ਦੋਸਤੋ, ਅੱਜ ਦੀ ਯਾਰ interview ਮੈਨੂੰ ਬਹੁਤ ਖਾਸ ਲੱਗੀ, ਕਿਉਂਕਿ ਨਾ ਇੱਕ ਬਹੁਤ ਘੱਟ ਇਦਾਂ ਦੀ ਵੀਡੀਓ ਜਾਂ ਫਿਰ ਬਹੁਤ ਘੱਟ ਇਦਾਂ ਦੀਆਂ interviews ਹੁੰਦੀਆਂ ਨੇ ਜਿਨ੍ਹਾਂ ਨੂੰ ਸੁਣ ਕੇ ਹੌਸਲਾ ਮਿਲਦਾ ਗਾ ਜਾਂ ਫਿਰ ਜਜ਼ਬਾ ਮਿਲਦਾ ਵੀ ਯਾਰ ਆਪਾਂ ਵੀ ਕੁਝ ਕਿਉਂ ਨਾ ਕਰੀਏ। ਤੇ ਅੱਜ ਜਿਹੜੀ ਵੀਰ ਨਾਲ ਤੁਹਾਡੀ ਮੁਲਾਕਾਤ ਕਰਾਈ ਹੈਗੀ, ਉਹ ਇਹ ਚੀਜ਼ ਦੀ ਮਿਸਾਲ ਨੇ, ਕਿਉਂਕਿ ਅਪਾਹਿਜ ਹੋਣ ਦੇ ਬਾਵਜੂਦ ਉਹ ਜ਼ਿੰਦਗੀ ਨੂੰ ਇੱਕ ਨਵੇਂ ਮੋੜ ਤੇ ਲੈ ਕੇ ਤੁਰੇ ਹੋਏ ਨੇਗੇ, ਜਾਂ ਫਿਰ ਕਹਾਂਗੇ ਜ਼ਿੰਦਗੀ ਦੇ ਕਠਿਨਾਈਆਂ ਦੇ ਵਿੱਚ ਤੁਰੇ ਹੋਏ ਨੇਗੇ, ਤੇ ਅੱਜ ਕਾਮਯਾਬ ਹੋ ਕੇ ਖੜੇ ਨੇ ਆਪਣੇ ਸਾਹਮਣੇ, ਤੇ ਟੀਚਾ ਕੀ ਮਿੱਥਿਆ ਹੋਇਆਗਾ? ਸੇਵਾ ਕਰਨ ਦਾ, ਲੋਕਾਂ ਦੀ ਸੇਵਾ ਕਰਨ ਦਾ। ਉਮੀਦ ਇਹੀ ਹੈ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਦ ਜੁੜੇ ਰਹੋ RMB television ਦੇ ਨਾਲ। ਮੈਨੂੰ ਯਾਨੀ ਕਿ ਹਰਦੀਪ ਸ਼ੇਰਪਨ ਦਿਓ ਇਜਾਜ਼ਤ, ਧੰਨਵਾਦ।